Punjab 'ਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਤਾਜ਼ਾ ਘਟਨਾ ਜੋ ਤਰਨਤਾਰਨ ਤੋਂ ਸਾਹਮਣੇ, ਜਿੱਥੇ ਕਿ ਇੱਕ ਕਾਰ ਦੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੌਰਾਨ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਮੌਤ ਹੋ ਜਾਏ। ਤਾਂ ਬੜੀਆਂ ਹੀ ਦਰਦਨਾਕ ਤਸਵੀਰਾਂ ਸਾਹਮਣੇ ਨੇ, ਬੜਾ ਹੀ ਦਰਦਨਾਕ ਇਹ ਹਾਦਸਾ ਜਿਹੜਾ ਕਿ ਤਰਨਤਾਰਨ ਦੇ ਵਿੱਚ ਵਾਪਰਿਆ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਰਨਤਾਰਨ ਦੇ ਅਧੀਨ ਪੈਂਦੇ ਕਸਬਾ ਸਰਹਾਲੀ ਦੇ ਕੋਰ ਨੱਥੂਪੁਰ ਮੋੜ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ, ਜਦੋਂ ਤੇਜ਼ ਰਫ਼ਤਾਰ ਕਾਰ ਵੱਲੋਂ ਪਿੱਛੋਂ ਦੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਨਾਲ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਲੋਕਾਂ ਨੇ ਦੱਸਿਆ ਕਿ ਲਵਪ੍ਰੀਤ ਸਿੰਘ, ਜੋ ਕਿ ਪਿੰਡ ਮਰਿਹਾਣੇ ਦਾ ਰਹਿਣ ਵਾਲਾ ਸੀ ਅਤੇ ਪਿੰਡ ਸਰਹਾਲੀ ਇੱਕ ਪੈਲਸ ਦੇ ਵਿੱਚ ਹਲਵਾਈ ਦਾ ਕੰਮ ਕਰਦਾ ਸੀ, ਜਦ ਕੰਮ ਤੋਂ ਬਾਅਦ ਉਹ ਆਪਣੇ ਘਰ ਵਾਪਸ ਜਾ ਰਿਹਾ ਸੀ, ਜਦੋਂ ਨੱਥੂਪੁਰ ਪਿੰਡ ਦੇ ਨਜ਼ਦੀਕ ਪਹੁੰਚਿਆ ਤਾਂ ਪਿੱਛੋਂ ਤੇਜ਼ ਰਫ਼ਤਾਰ ਕਾਰ ਨੇ ਉਸ ਨੂੰ ਟੱਕਰ ਮਾਰ ਦਿੱਤੀ। ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਕੁਝ ਮੀਟਰ ਤੱਕ ਕਾਰ ਵਾਲਾ ਮੋਟਰਸਾਈਕਲ ਤੇ ਸਵਾਰ ਲਵਪ੍ਰੀਤ ਸਿੰਘ ਨੂੰ ਆਪਣੇ ਨਾਲ ਹੀ ਧੂੰਦਾ ਲੱਗਿਆ। ਇਸ ਦੇ ਨਾਲ ਹੀ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ। ਫਿਲਹਾਲ ਮੌਕੇ ਤੇ ਪੁੱਜੀ ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਹਸਪਤਾਲ ਭੇਜ ਦਿੱਤਾ ਗਿਆ ਤੇ ਕਾਰ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।
ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਇਹਦਾ ਮੇਰਾ ਨਾਮ ਵੀਰ ਜੀ ਹੀਰਾ, ਸਿੱਧਾ ਨਾਮ ਭੁਪਿੰਦਰ ਸਿੰਘ ਆ, ਪਿੰਡ ਮੇਰਾ ਮਰਾਣਾ। ਤੇ ਇਹ ਜਿਹੜੇ ਵੀਰ ਦਾ ਐਕਸੀਡੈਂਟ ਹੋਇਆ ਵਾ, ਇਹਦਾ ਪਿੰਡ ਵੀ ਮਰਾਣਾ ਹੀ ਆ, ਕਰਨੋਲੀਆਂ ਤੋਂ ਰਹਿੰਦਾ ਵਾ। ਇਹ ਸਰਹਾਲੀ ਪੈਲਸ ਦੇ ਵਿੱਚ ਕੰਮ ਕਰ ਰਿਹਾ ਸੀਗਾ, ਉੱਥੋਂ ਘਰੇ ਆਪਣੇ ਕੱਪੜੇ ਚੇਂਜ ਕਰਨ ਆ ਰਿਹਾ ਸੀਗਾ ਤੇ ਇਹਦੀ ਨੱਥੂਪੁਰ ਹਾਈਵੇ ਦੇ ਉੱਪਰ ਇੱਕ ਨੋਵਾ ਗੱਡੀ ਆਈ, ਜਿਹਨੇ ਬੱਸ ਨੂੰ ਕ੍ਰਾਸ ਕਰਦੇ ਹੋਏ ਪਿੱਛੋਂ ਬੈਕ ਸਾਈਡ ਤੋਂ ਉਹਨੂੰ ਹਿੱਟ ਕੀਤਾ ਤੇ ਕਾਫੀ ਟਾਈਮ ਤੱਕ ਇਹਨੂੰ ਖਿੱਚ ਕੇ ਲਿਆਉਂਦੀ ਰਹੀ ਤੇ ਜਿਹੜੀ ਸਾਡੀ ਮੌਕੇ ਤੇ ਇਸ ਬੰਦੇ ਦੀ ਡੈਥ ਹੋ ਗਈ। ਇਹ ਹਲਵਾਈ ਦਾ ਕੰਮ ਕਰਦਾ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਇਹਦੇ ਛੋਟੇ ਛੋਟੇ ਬੱਚੇ ਆ, ਪਿੱਛੇ ਪਰਿਵਾਰ ਆ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਵੀ ਇਹਦਾ ਪਰਿਵਾਰ ਪਿੱਛੇ ਜਿਹੜਾ ਇਨਸਾਫ ਦੀ ਮੰਗ ਕਰਦਾ ਪਿਆ।
ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਨੋਨੀ ਸਿੰਘ।
ਇਹ ਕੀ ਮਸਲਾ ਹੋਇਆ ਜੋ ਐਕਸੀਡੈਂਟ ਹੋਇਆ?
ਇਹ ਭਾਜੀ ਪੈਲਸ ਵਿਆਹ ਦੇ ਆਉਂਦੇ ਤੋਂ ਪਿੱਛੋਂ ਤੇ ਇਹ ਬੱਚੇ ਦੇ ਲੀੜੇ ਲੈਣ ਆਉਂਦੇ ਆ ਤੇ ਰਾਹ 'ਚ ਜਦੋਂ ਆਇਆ ਵਾ, ਪਿੱਛੋਂ ਗੱਡੀ ਮਾਰੀ, ਚੁੱਕ ਕੇ ਉਹ ਕਿੱਲੇ ਤੋਂ ਲਿਆਇਆ, ਚੁੱਕ ਕੇ ਇੱਥੇ ਲੈ ਕੇ ਸੁੱਟਤਾ। ਆਪ ਡਰਾਈਵਰ ਭੱਜ ਗਿਆ।
ਕਿਸ ਵਿੱਚ ਵੱਜਾ ਹੈ?
ਹਾਂਜੀ।
ਕਾਹਦੇ ਚ ਵੱਜਾ?
ਗੱਡੀ ਨੋਵਾ ਗੱਡੀ ਹੈ ਜੀ, ਮੋਟਰਸਾਈਕਲ ਤੇ।
ਕੀ ਕੰਮ ਕਰਦਾ ਹੈ?
ਹਾਂਜੀ, ਕੰਮ ਹਲਵਾਈ ਦਾ ਕਰਦਾ ਜੀ ਇਹ।
ਕੀ ਨਾਂ ਇਹਦਾ?
ਹਾਂਜੀ, ਲਵਰੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹਦੇ ਵਿਚਾਰੇ ਦਾ ਨਿਆਂ ਕੀਤਾ ਜਾਵੇ ਇਹਦੇ ਨਾਲ।
ਹਾਂਜੀ ਸਰਦਾਰ ਜੀ, ਕੀ ਮਸਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਹੋਇਆ ਜੀ ਆਪਣਾ ਨੱਥੂਪੁਰ ਦੇ ਏਰੀਏ ਦੇ ਵਿੱਚ, ਮਰਾੜੇ ਦਾ ਬੰਦਾ ਤੇ ਆਨਲਾਈਨ ਡੈਡ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਆਇਆ ਐਕਸੀਡੈਂਟ ਸਰ?
ਐਕਸੀਡੈਂਟ ਹੋਇਆ ਪਿੱਛੋਂ ਹੀ, ਇਧਰੋਂ ਕਿਤੇ ਇਹ ਆ ਰਿਹਾ ਤੇ ਮਗਰੋਂ ਹੀ ਕਿਤੇ ਗੱਡੀ ਆ ਰਹੀ ਨੋਵਾ। ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਵੀ ਮਗਰੋਂ ਗੱਡੀ ਆ ਰਹੀ ਤੇ ਇਧਰੋਂ ਇਹ ਬੰਦਾ ਆ ਰਿਹਾ ਸੀ ਤੇ ਗੱਡੀ ਵਾਲਾ ਜਿਹੜਾ ਉਹ ਦੌੜ ਗਿਆ ਵਾ ਗੱਡੀ ਆਪਣੇ ਕਬਜ਼ੇ 'ਚ।
ਕਿਸ ਦੀ ਗਲਤੀ ਦੱਸੀ ਜਾ ਰਹੀ ਸਰ?
ਇਹ ਲੋਕਾਂ ਨੇ ਹੁਣ ਵੇਖੋ, ਇਹ ਤੇ ਬਾਅਦ ਚ ਆਪਣੀ ਤਫਤੀਸ਼ ਦਾ ਮੈਟਰ ਹੈ ਜੀ। ਅਸੀਂ ਆਏ ਹਾਂ ਮੌਕੇ ਤੇ ਵੇਖਣਾ ਹੈ, ਉਹ ਤਫਤੀਸ਼ ਕਰਨ ਤੋਂ ਬਾਅਦ ਸਾਰੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਕੀ ਨਾਂ ਹੈ ਜਿਸ ਦਾ ਐਕਸੀਡੈਂਟ ਹੋਇਆ?
ਇਹ ਲਵਪ੍ਰੀਤ ਸਿੰਘ ਜੀ, ਮਰਾਣਾ ਜੀ।
ਕਿਹੜਾ ਪਿੰਡ ਹੈ? ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹ ਜੋ ਵੀ ਮਤਲਬ ਘਰਦਿਆਂ ਨੂੰ ਸੱਦਿਆ ਗਿਆ ਮੌਕੇ ਤੇ, ਹੁਣ ਜੋ ਘਰ ਦੇ ਦੱਸਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਠੀਕ।
ਮਾਂ-ਪਿਓ ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ IVF ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। 20 ਸਾਲਾਂ ਦੇ ਤਜਰਬੇ ਅਤੇ 10,000 ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ ਬੈਸਟ IVF specialist doctor Sarabjit Singh.
ਬਸ ਟਿਕਟ ਟੂ india ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।